ਘਟਨਾ ਜ਼ਿਲ੍ਹਾ ਜਲੰਧਰ ਦੀ ਸਬ ਡਿਵੀਜ਼ਨ ਫਿਲੌਰ ਦੇ ਅਧੀਨ ਆਉਂਦੇ ਪਿੰਡ ਨਗਰ ਦੀ ਹੈ, ਜਿੱਥੇ ਕਿ ਇੱਕ ਵਰਕਸ਼ਾਪ ਤੇ ਇੱਕ ਐਕਸੀਡੈਂਟ ਗੱਡੀ ਦੀ ਪਿਛਲੇ 1 ਸਾਲ ਤੋਂ ਰਿਪੇਅਰ ਕੀਤੀ ਜਾ ਰਹੀ ਸੀ। ਅੱਜ ਇਸ ਨੋਵਾ ਗੱਡੀ ਦੇ ਮਾਲਿਕ ਆਏ ਅਤੇ ਮਕੈਨਿਕ ਦੀ ਕੁੱਟਮਾਰ ਕਰਦੇ ਹੋਏ ਮਕੈਨਿਕ ਦੀ ਮਿਹਨਤ ਦਿੱਤੇ ਬਿਨਾਂ ਹੀ ਗੱਡੀ ਭਜਾ ਕੇ ਫਰਾਰ ਹੋ ਗਏ ਅਤੇ ਜਾਂਦੇ ਜਾਂਦੇ ਮਕੈਨਿਕ ਦੀ ਕੁੱਟਮਾਰ ਵੀ ਕਰ ਗਏ। ਇਸ ਮੌਕੇ ਫਿਲੌਰ ਪੁਲਿਸ ਮੌਕੇ ਤੇ ਪਹੁੰਚੀ, ਕਿਉਂਕਿ ਦੁਕਾਨਦਾਰ ਵੱਲੋਂ 112 ਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਮੌਕੇ ਤੇ ਮੌਜੂਦ ਕਰਮਚਾਰੀਆਂ ਨੇ ਕਿਹਾ ਕਿ ਉਹ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਉਣਗੇ। ਇਸ ਮੌਕੇ ਤੇ ਹਾਜ਼ਰ ਵਰਕਸ਼ਾਪ ਦੇ ਮਾਲਿਕ ਦੀ ਪਤਨੀ ਨੇ ਕਿਹਾ ਕਿ 112 ਗੱਡੀ ਵਿੱਚ ਤੈਨਾਤ ਪੁਲਿਸ ਮੁਲਾਜ਼ਮਾਂ ਵੱਲੋਂ ਵੀ ਉਨ੍ਹਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਜਿਸ ਦੀ ਸ਼ਿਕਾਇਤ ਉਨ੍ਹਾਂ ਨੇ ਡੀਐਸਪੀ ਫਿਲੌਰ ਨੂੰ ਲਿਖਤੀ ਤੌਰ ਤੇ ਦਿੱਤੀ ਹੈ। ਨਾਲ ਹੀ ਅਸੀਂ ਇੱਥੇ ਇਹ ਵੀ ਦੱਸ ਦਈਏ ਕਿ ਵਰਕਸ਼ਾਪ ਵਾਲੇ ਮਕੈਨਿਕ ਦੀ ਮਿਹਨਤ ਲਗਭਗ ਲੱਖ ਰੁਪਏ ਤੋਂ ਉੱਪਰ ਬਣਦੀ ਹੈ।
ਮਾਨਸ।
ਹੈਂ?
ਮਾਨਸ।
ਮਾਨਸ, ਕੀ ਹੋਇਆ?
ਇੱਥੇ ਵਰਕਸ਼ਾਪ ਵਿੱਚ ਅਸੀਂ ਇੱਕ ਬੰਦੇ ਦੀ ਗੱਡੀ ਕੀਤੀ ਸੀ, ਨੋਵਾ ਫੁੱਲ ਤਿਆਰ ਕੀਤੀ ਸੀਗੀ ਉਹ, ਤੇ ਉਹਨਾਂ ਨੇ ਆ ਕੇ ਸਾਡੇ ਨਾਲ ਬਦਤਮੀਜ਼ੀ ਕੀਤੀ, ਨਾ ਕੋਈ ਪੇਮੈਂਟ ਦਿੱਤੀ, ਧੱਕੇ ਨਾਲ ਗੱਡੀ ਲੈ ਗਏ। ਸਾਨੂੰ ਮਾਰਪੀਟ ਵੀ ਕੀਤੀ ਆ। ਸਾਡੇ ਕੋਲ ਪ੍ਰੂਫ ਵੀ ਆ ਵੀਡੀਓ। ਤੇ ਅਸੀਂ ਕਹਿੰਦੇ ਅਸੀਂ ਪੈਸੇ ਨਹੀਂ ਦੇਣੇ, ਸਾਡੇ ਤੋਂ ਲੈ ਗਏ। ਤੇ ਪੁਲਿਸ ਵਾਲੇ ਆਏ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਉਹ ਸਾਨੂੰ ਉਹ ਕਹਿੰਦੇ ਵੀ ਤੁਹਾਡੇ ਕੋਲ ਇਦਾਂ ਸੀਗਾ।
ਮੈਂ ਕਿਹਾ ਸਰ, ਅਸੀਂ ਨਾ 112 ਤੇ ਕੰਪਲੇਂਟ ਕੀਤੀ ਸੀਗੀ ਕਿ ਸਾਡੇ ਇੱਥੇ ਇੱਦਾਂ ਵਾਰਦਾਤ ਹੋਈ ਅੱਜ। ਤੇ ਜਦੋਂ 112 ਤੇ ਕੰਪਲੇਂਟ ਕੀਤੀ ਤਾਂ ਉਹ ਆਏ ਇੱਥੇ, ਸਾਡੇ ਤੋਂ ਕੋਈ ਸਵਾਲ ਜਵਾਬ ਨਹੀਂ ਚੱਜ ਨਾਲ ਕੀਤੇ ਉਹਨਾਂ ਨੇ, ਉਲਟੀ ਸਾਡੇ ਨਾਲ ਬਦਤਮੀਜ਼ੀ ਕਰਕੇ ਗਏ ਆ ਤੇ ਉੱਪਰੋਂ ਕਹਿੰਦੇ ਵੀ ਤੁਸੀਂ ਜੋ ਕਰਨਾ ਕਰੀ ਜਾਓ। ਇਸ ਲਈ ਸਾਡੀ ਜੋ ਵੀ ਬਣਦੀ ਕਾਰਵਾਈ ਆ ਸਾਨੂੰ।
112 ਵਾਲੇ ਆਏ, ਕੀ ਕਹਿ ਗਏ?
ਸਾਨੂੰ ਕਹਿ ਕੇ ਗਏ ਆ, ਚਾਹੇ ਤੁਸੀਂ ਐਸਪੀ ਤੋਂ ਜਾਓ, ਚਾਹੇ ਡੀਐਸਪੀ ਤੋਂ ਜਾਓ, ਚਾਹੇ ਜਿੱਥੇ ਮਰਜ਼ੀ ਪਹੁੰਚੋ। ਤੁਸੀਂ ਕਹਿੰਦੇ ਅਸੀਂ ਨਹੀਂ ਕੁਛ ਵੀ ਕਰਨਾ ਹੈਗਾ। ਸਾਡੇ ਨਾਲ ਉਲਟੀਆਂ ਹੱਥੋਂ ਪਾਈ ਤੇ ਵੀ ਆਹ ਬਦਤਮੀਜ਼ੀਆਂ ਕਰਕੇ ਗਏ ਆ ਜੀ।
ਹਾਂਜੀ ਸਰ, ਕੀ ਨਾਂ ਜੀ?
ਮੇਰਾ ਪਰਮਿੰਦਰ ਸਿੰਘ ਜੀ।
ਪਰਮਿੰਦਰ, ਕੀ ਹੋਇਆ ਅੱਜ ਇੱਥੇ?
ਅਸੀਂ ਜੀ ਢਾਹਾਂ ਕਲੇਰਾਂ ਗਏ ਹੋਏ ਸੀ।
ਜੀ।
ਸਾਨੂੰ ਇੱਥੋਂ ਵਰਕਸ਼ਾਪ 'ਚੋਂ ਫੋਨ ਆਇਆ ਮੁੰਡੇ ਦਾ, ਸ਼ਾਨੂ ਦਾ।
ਕੀ ਕਹਿੰਦੇ?
ਕਹਿੰਦਾ ਵੀ ਆਪਣੇ ਗੱਡੀ ਲੈਣ ਆਉਣੀ ਸੀ ਕਿਸ ਕਸਟਮਰ ਨੇ, ਤਿਆਰ ਕੀਤੀ ਹੋਈ ਸੀ। ਤੇ ਕਹਿੰਦਾ ਵੀ ਉਹ ਨਾਲ ਪੰਜ ਸੱਤ ਮੁੰਡੇ ਲੈ ਕੇ ਆਏ ਆ ਤੇ ਚਾਰ ਪੰਜਾਂ ਦੇ ਕੋਲ ਕਹਿੰਦਾ ਪਿਸਟਲ ਆ। ਤੇ ਜਦ ਤੱਕ ਅਸੀਂ ਤੇ ਮੇਰਾ ਵੱਡਾ ਭਰਾ ਇੱਥੇ ਪਹੁੰਚੇ ਆ, ਜਦ ਤੱਕ ਉਹ ਇਹਨਾਂ ਨਾਲ ਹੱਥੋਂ ਪਾਈ ਕਰ ਕੁਰ ਕੇ ਗੱਡੀ ਕੱਢ ਕੇ ਲੈ ਗਏ ਸੀ।
ਜੀ।
ਤੇ ਜਦੋਂ ਅਸੀਂ ਪਹੁੰਚੇ ਆ ਮੌਕੇ ਤੇ, ਐਸਐਚਓ ਸਾਹਿਬ ਆਪਣੀ ਟੀਮ ਦੇ ਨਾਲ ਪਹੁੰਚੇ ਆ। ਤੇ ਦੋ ਗੱਡੀਆਂ ਐਸਐਚਓ ਸਾਹਿਬ ਦੇ ਨਾਲ ਸੀਗੀਆਂ ਤੇ ਇੱਕ 112 ਵਾਲੀ ਸੀ।
ਹਾਂਜੀ।
ਐਸਐਚਓ ਸਾਹਿਬ ਨੇ ਸਾਰੀ ਵਧੀਆ ਸੁਣਵਾਈ ਕੀਤੀ, ਸਾਰਿਆਂ ਤੋਂ ਪੁੱਛਗਿੱਛ ਕੀਤੀ ਤੇ ਐਸਐਚਓ ਸਾਹਿਬ ਤਾਂ ਚਲ ਗਏ ਚਲੋ ਮੌਕਾ ਦੇਖ ਕੇ। ਤੇ ਬਾਅਦ 'ਚ 112 ਵਾਲਿਆਂ ਨੇ ਥੋੜ੍ਹੀ ਜਿਹੀ ਬਦਤਮੀਜ਼ੀ ਜਿਹੀ ਕੀਤੀ ਇਹਨਾਂ ਦੇ ਨਾਲ ਤੇ ਕੋਈ ਸੁਣਵਾਈ ਜਿਹੀ ਨਹੀਂ ਕੀਤੀ ਹੈਗੀ।
ਮੇਰਾ ਨਾਮ ਜੀ ਹੈਵਨਜੀਤ।
ਹੈਵਨ, ਕੀ ਹੋਇਆ ਇੱਥੇ?
ਮੈਂ ਜੀ ਇੱਥੇ ਆਪਣੇ ਚਾਚੇ ਦੇ ਮੁੰਡੇ ਸੁੱਖ ਕੋਲ ਆਇਆ ਸੀਗਾ। ਇਹਨੇ ਮੈਨੂੰ ਸੱਦਿਆ ਸੀ ਕਿ ਆਪਣੀ ਸਕੂਟਰੀ ਦੇ ਪਾਲਸ਼ ਮਰਾ ਲਾ। ਤੇ ਜਦੋਂ ਮੈਂ ਆਇਆ, ਉਹ ਉੱਥੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਸੱਤ ਨੌਜਵਾਨ ਤੇ ਸਾਰੇ ਹੀ ਤਕੜੇ, 6-6 ਫੁੱਟ ਉਹਨਾਂ ਦੇ ਕੱਦ। ਕਈ ਤਿੰਨ ਵਿੱਚੋਂ ਅਫਸਰ ਸੀ। ਮੈਂ ਉਹਨਾਂ ਕੋਲ, ਮੈਨੂੰ ਲੱਗਦਾ ਕਿ ਮੌਜੂਦਾ ਉਹਨਾਂ ਕੋਲ ਉਹਨਾਂ ਦੇ ਵੈਪਨ ਸੀ। ਤੇ ਮੈਂ ਉੱਥੇ ਸਾਈਡ ਤੇ ਇਹਨਾਂ ਤੋਂ ਬੈਠਾ ਰਿਹਾ। ਜਦੋਂ ਇਹਨਾਂ ਨੇ ਕਿਹਾ ਕਿ ਗੱਡੀ ਅਸੀਂ ਲੈ ਕੇ ਜਾਣੀ ਆ, ਤੇ ਸਾਨੂੰ ਜੋ ਕਿ ਇੱਥੇ ਦਾ ਵਰਕਰ ਆ, ਉਹ ਕਹਿੰਦਾ ਕਿ ਇਹਦੀ ਪੇਮੈਂਟ ਕਰਕੇ ਜਾਓ। ਉਹ ਕਹਿੰਦਾ ਅਸੀਂ ਪੇਮੈਂਟ ਨਹੀਂ ਕਰਨੀ, ਇਹਦੇ ਉੱਪਰ ਚਾੜ ਦੇਵਾਂਗੇ ਗੱਡੀ। ਤੇ ਸਾਨੂੰ ਨੇ ਗੱਡੀ ਦੀ ਚਾਬੀ ਕੱਢੀ ਮੌਜੂਦਾ ਟਾਈਮ ਤੇ, ਪਰ ਉਹਨਾਂ ਨੇ ਸਾਨੂੰ ਨੂੰ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਮੇਰੇ ਚਾਚੇ ਦਾ ਮੁੰਡਾ ਜੋ ਕਿ ਇਸ ਟਾਈਮ 14 ਸਾਲਾਂ ਦਾ ਆ, ਉਹਦੇ ਨਾਲ ਮਾਰ ਕੁੱਟ ਕੀਤੀ। ਉਹਦੀ ਮੌਜੂਦਾ ਤੌਰ ਤੇ ਸਾਡੇ ਕੋਲ ਵੀਡੀਓ ਤੇ ਕਲਿੱਪਾਂ ਪਈਆਂ ਆ ਛੋਟੀਆਂ ਛੋਟੀਆਂ, ਕਿਉਂਕਿ ਜੋ ਵਿਅਕਤੀ ਇੱਥੇ ਵੀਡੀਓ ਬਣਾ ਰਿਹਾ ਸੀਗਾ, ਉਹ ਵੀ ਸਾਡਾ ਤੀਜਾ ਵਰਕਰ ਹੈ ਸ਼ੌਪ ਦਾ। ਉਹਨੂੰ ਕਹਿੰਦੇ ਅਸੀਂ ਤੇਰੇ ਰਾਡਾਂ ਮਾਰਨੀਆਂ। ਮੈਂ ਤਾਂ ਸਾਈਡ ਤੇ ਆਪਣਾ ਬੈਠਾ ਰਿਹਾ। ਚਲੋ।
ਮੇਰਾ ਨਾਮ ਪਵਨਪ੍ਰੀਤ ਕੌਰ ਆ।
ਹਾਂਜੀ।
ਸਾਡੀ ਵਰਕਸ਼ਾਪ ਆ ਗੁਰੂ ਨਾਨਕ ਮੋਟਰ ਵਰਕਸ਼ਾਪ ਨਗਰ।
ਹਾਂਜੀ।
ਤੇ ਅੰਮ੍ਰਿਤਸਰ ਤੋਂ ਇੱਕ ਗੱਡੀ ਆਈ ਸੀ ਕੰਮ ਲਈ।
ਜੀ।
ਉਹਦਾ ਜਿੱਦਾਂ ਕੰਮ ਕੀਤਾ, ਅੱਜ ਗੱਡੀ ਤਿਆਰ ਹੋਈ, ਉਹਨਾਂ ਨੇ ਪੇਮੈਂਟ ਕਰਕੇ ਗੱਡੀ ਲੈ ਕੇ ਜਾਣੀ ਸੀਗੀ।
ਜੀ।
ਬਟ ਉਹਨਾਂ ਨੇ ਪੇਮੈਂਟ ਨਹੀਂ ਕੀਤੀ ਹੈਗੀ। ਗੱਡੀ ਇੱਦਾਂ ਹੀ ਵਰਕਰਾਂ ਨੂੰ ਸਾਡਿਆਂ ਨੂੰ ਕੁੱਟ ਕੇ, ਰਿਵਾਲਵਰ ਦਿਖਾ ਕੇ ਗੱਡੀ ਲੈ ਗਏ ਆ।
ਜੀ।
ਤੇ ਅਸੀਂ 112 ਤੇ ਕਾਲ ਕੀਤੀ, ਐਸਐਚਓ ਸਾਹਿਬ ਆਏ ਸੀ, ਉਹਨਾਂ ਨੇ ਸਾਡੀ ਗੱਲ ਸੁਣੀ ਆ, ਰਿਪੋਰਟ ਲਿਖੀ ਆ। ਬਟ ਜਿਹੜੇ 112 ਤੇ ਗੁਰਵਿੰਦਰ ਸਰ ਆਏ ਸੀਗੇ, ਉਹਨਾਂ ਨੇ ਨਹੀਂ ਸਾਡੇ ਨਾਲ, ਉਹਨਾਂ ਨੇ ਬਦਤਮੀਜ਼ੀ ਕੀਤੀ ਹੈ ਸਾਡੇ ਨਾਲ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਸਾਨੂੰ ਇਹ, ਹਾਂਜੀ, ਸਾਨੂੰ ਉਹਦਾ ਦੁੱਖ ਘੱਟ ਲੱਗਾ ਆ, ਜਿਹੜੇ ਇਹਨਾਂ ਨੇ ਸਾਡੇ ਨਾਲ ਇਦਾਂ ਬਿਹੇਵ ਕੀਤਾ ਆ ਉਹਦਾ ਸਾਨੂੰ ਜ਼ਿਆਦਾ ਦੁੱਖ ਲੱਗਾ ਆ, ਕਿਉਂਕਿ ਇਹਨਾਂ ਨੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਫੇਰ ਜਨਤਾ ਕਹੂਗੀ ਕਿਸ ਨੂੰ, ਹਨਾ, ਜੇ ਪੁਲਿਸ ਵਾਲੇ ਹੀ ਨਹੀਂ ਸੁਣਨਗੇ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਉਹ ਗੱਡੀ ਜਿਹੜੇ ਲੈ ਕੇ ਗਏ ਉਹਨਾਂ ਤੇ ਤਾਂ ਕਰਨੀ ਹੈ। ਜਿਹੜੇ 112 ਵਾਲੇ ਗੁਰਵਿੰਦਰ ਸਰ ਸੀਗੇ, ਉਹਨਾਂ ਨੇ ਇਹ ਕਿਹਾ ਆ, ਕਹਿੰਦੇ ਚਾਹੇ ਤੁਸੀਂ ਐਸਐਸਪੀ ਨੂੰ ਕਰ ਦਿਓ ਕਾਲ, ਚਾਹੇ ਡੀਐਸਪੀ ਨੂੰ ਕਰ ਦਿਓ, ਮੈਂ ਤਾਂ ਇਦਾਂ ਹੀ ਬੋਲਣਾ ਆ। ਉਹਨਾਂ ਨੇ ਸਾਨੂੰ ਇਹ ਅੱਗੋਂ ਜਵਾਬ ਦਿੱਤਾ ਆ।
ਮੇਰੀ ਗੱਲ ਸੁਣੋ, ਮੇਰਾ ਨਾਂ ਗੁਰਤਿੰਦਰ ਸਿੰਘ ਹੈ।
ਤੁਸੀਂ 112 ਦੇ ਇੰਚਾਰਜ ਹੋ? ਜੀ। ਕੀ ਗੱਲ ਹੋਈ ਸੀ?
ਬਾਈ ਜੀ, ਸਾਨੂੰ ਤਾਂ ਕੰਪਲੇਨ ਹੀ ਹੈਗੀ 112 ਦੀ।
ਕਾਹਦੀ?
ਇਹੀ ਵੀ ਖੋਹ ਦੀ। ਮੇਰੀ।